ਬਾਬਾ ਫਰੀਦ ਜੀ ਸਾਨੂੰ ਪੁੱਛਦੇ ਨੇ, ਫਰੀਦਾ ਕਿੱਥੇ ਤੈਂਡੇ ਮਾਪਿਆਂ, ਤੇਰੇ ਮਾਂ ਬਾਪ ਕਿੱਥੇ ਆ? ਕੀ ਜਵਾਬ ਦੇਣਾ ਜੀ ਸਾਧ ਸੰਗਤ ਜੀ? ਤੇ ਸਾਡਾ ਜਵਾਬ ਇਹੀ ਹੋਏਗਾ ਜੀ, ਉਹ ਇਸ ਦੁਨੀਆ ਤੋਂ ਚਲੇ ਗਏ ਜੀ। ਜਿਨ੍ਹਾਂ ਦੇ ਚਲੇ ਗਏ, ਆਪਾਂ ਇਹੋ ਹੀ ਕਹਾਂਗੇ ਜੀ ਨਹੀਂ ਹੈਗੇ ਜੀ ਬਾਬਾ ਫਰੀਦ ਜੀ, ਸਾਡੇ ਮਾਂ ਬਾਪ ਸਾਡੇ ਕੋਲ ਨਹੀਂ ਹੈਗੇ। ਤੇ ਬਾਬਾ ਫਰੀਦ ਜੀ ਕਹਿੰਦੇ, ਫਿਰ ਤੈਨੂੰ ਸਮਝ ਨਹੀਂ ਆਈ ਜੇ ਉਹ ਤੇਰੇ ਕੋਲੋਂ ਚਲੇ ਗਏ, ਤੂੰ ਅਜੇ ਸੁਧਰਦਾ ਨਹੀਂ ਫਿਰ ਵੀ। ਤੂੰ ਈਰਖਾ ਕਰਦਾ, ਬੇਈਮਾਨੀ ਕਰਦਾ, ਤੈਨੂੰ ਗੁਰੂ ਦਾ ਭੈ ਨਹੀਂ, ਗੁਰੂ ਦਾ ਡਰ ਨਹੀਂ। ਜੇ ਉਹ ਚਲੇ ਗਏ ਆ, ਕੀ ਲੈ ਕੇ ਗਏ ਆ? ਫਰੀਦਾ ਕਿੱਥੇ ਤੈਂਡੇ ਮਾਪਿਆਂ, ਜਿਨ੍ਹੀਂ ਤੂੰ ਜਣਿਓ ਹੈ। ਜਿਨ੍ਹਾਂ ਨੇ ਤੈਨੂੰ ਜਣਿਆ, ਜਨਮ ਦਿੱਤਾ, ਬਾਬਾ ਫਰੀਦ ਜੀ ਕਹਿੰਦੇ ਉਹ ਕਿੱਥੇ ਨੇ? ਤੇ ਅਸੀਂ ਕਵਾਂਗੇ ਬਾਬਾ ਫਰੀਦ ਜੀ ਉਹ ਸਾਡੇ ਕੋਲੋਂ ਚਲੇ ਗਏ ਨੇ, ਮਾਂ ਵੀ ਚਲੇ ਗਈ, ਬਾਪੂ ਵੀ ਚਲੇ ਗਿਆ ਸਾਡੇ ਕੋਲੋਂ। ਅਗਲਾ ਸਵਾਲ, ਬਾਬਾ ਜੀ ਕਹਿੰਦੇ ਕੀ ਲੈ ਕੇ ਗਏ ਆ, ਨਾਲ ਕੀ ਖੜਿਆ? ਭਾਗਾਂ ਵਾਲਿਓ, ਕੀ ਦੱਸੋਗੇ? ਨਾਲ ਕੀ ਖੜਿਆ, ਕੀ ਦੱਸਾਂਗੇ? ਕੁਝ ਵੀ ਨਹੀਂ ਖੜਿਆ। ਬਾਬਾ ਫਰੀਦ ਜੀ ਨਾਲ ਕੁਝ ਵੀ ਨਹੀਂ ਖੜਿਆ, ਜੋ ਜੇਬ ਦੇ ਵਿੱਚ ਸੀ ਅਸੀਂ ਉਹ ਵੀ ਕੱਢ ਲਿਆ। ਬਾਬਾ ਫਰੀਦ ਜੀ ਉਹਨਾਂ ਦੇ ਹੱਥ 'ਚ ਕੋਈ ਛਾਪ ਮੁੰਦਰੀ ਸੀ, ਅਸੀਂ ਉਹ ਵੀ ਲਾਹ ਲਈ, ਨਾਲ ਕੁਝ ਨਹੀਂ ਗਿਆ ਜੀ। ਤੇ ਬਾਬਾ ਫਰੀਦ ਜੀ ਕਹਿੰਦੇ ਤੂੰ ਅਜੇ ਵੀ ਨਹੀਂ ਸਮਝਿਆ ਫਿਰ, ਅਜੇ ਵੀ ਨਹੀਂ ਸਮਝ ਆਈ ਤੈਨੂੰ ਦੁਨੀਆਦਾਰੀ ਦੀ। ਤੈਂ ਪਾਸੋਂ ਓਏ ਲੱਦ ਗਏ, ਤੇਰੇ ਕੋਲੋਂ ਚਲੇ ਗਏ, ਤੂੰ ਅਜੇ ਨਾ ਪਤਣਿਓ, ਤੈਨੂੰ ਨਹੀਂ ਸਮਝ ਆਈ। ਬਾਬਾ ਫਰੀਦ ਜੀ ਕਹਿੰਦੇ, ਕਿੱਡਾ ਪਿਆਰਾ ਸ਼ਲੋਕ ਆ ਜੀ ਬਾਣੀ ਦਾ, ਸਮਝਾਉਣ ਦਾ ਤਰੀਕਾ ਕਿੱਡਾ ਵਧੀਆ ਬਾਬਾ ਫਰੀਦ ਜੀ ਦਾ, ਕਿ ਤੇਰੇ ਬਜ਼ੁਰਗ ਤੇਰੇ ਹੱਥਾਂ ਚੋਂ ਚਲੇ ਗਏ, ਨਾਲ ਵੀ ਕੁਝ ਨਹੀਂ ਲੈ ਕੇ ਗਏ, ਤੇ ਤੂੰ ਅਜੇ ਵੀ ਉਹੀ ਹਉਮੈ ਹੰਕਾਰ ਦੁਨੀਆਦਾਰੀ ਦੇ ਵਿੱਚ ਫਸਿਆ ਆ, ਅਜੇ ਵੀ ਮਨ ਮਰਜ਼ੀਆਂ ਦੇ ਵਿੱਚ ਫਸਿਆ, ਅਜੇ ਵੀ ਸਮਾਜਿਕ ਦੁਨੀਆਦਾਰੀ ਦੀਆਂ ਗੱਲਾਂ 'ਚ ਫਸਿਆ। ਗੁਰੂ ਪਿਆਰ ਵਾਲਿਓ, ਆਹ ਦਰਬਾਰ ਸਾਹਿਬ ਬਣਿਆ ਨਾ, ਇੱਥੇ ਨਿਰੰਕਾਰ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਕਹਾਣੀ ਚੱਲਣੀ ਚਾਹੀਦੀ ਹੈ ਜੀ। ਇੱਥੇ ਕਲਗੀਧਰ ਪਾਤਸ਼ਾਹ ਜੀ ਦਾ ਇਤਿਹਾਸ ਚੱਲਣਾ ਚਾਹੀਦਾ। ਇੱਥੇ ਸਮਾਜ ਦੀਆਂ ਗੱਲਾਂ ਨਹੀਂ ਚੱਲਣੀਆਂ ਚਾਹੀਦੀਆਂ। ਸਮਾਜ ਦੀਆਂ ਗੱਲਾਂ ਸਮਾਜ ਵਿੱਚ ਚੱਲਣੀਆਂ ਚਾਹੀਦੀਆਂ ਜੀ। ਜਦੋਂ ਸਿੱਖ ਗੁਰੂ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਦੇ ਵਿੱਚ ਮੱਥਾ ਟੇਕ ਕੇ ਬਹਿ ਜਾਂਦਾ ਨਾ, ਉਹ ਗੁਰੂ ਦਾ ਬਣ ਜਾਣਾ ਚਾਹੀਦਾ ਜੀ। ਉਹਦਾ ਪਿਆਰ ਗੁਰੂ ਦੇ ਨਾਲ ਹੋ ਜਾਣਾ ਚਾਹੀਦਾ, ਉਹਦਾ ਨਾਤਾ ਗੁਰੂ ਦੇ ਨਾਲ ਜੁੜ ਜਾਣਾ ਚਾਹੀਦਾ। ਦੇਖੋ, ਪਾਣੀ ਨਾ, ਪਾਣੀ ਦਾ ਸੁਭਾਅ ਜਿਹੜਾ, ਪਾਣੀ ਪਹਿਲਾਂ ਤੇ ਇਨਸਾਨ ਨੂੰ ਡੋਬਦਾ। ਜਦੋਂ ਪਾਣੀ 'ਚ ਕੋਈ ਡੁੱਬ ਜਾਂਦਾ ਨਾ ਬੰਦਾ, ਮਨੁੱਖ ਬੜੇ ਯਤਨ ਕਰਦਾ ਮੈਂ ਬਚ ਜਾਵਾਂ, ਤਰਨ ਦਾ ਬੜਾ ਯਤਨ ਕਰਦਾ ਜੇ ਇਨਸਾਨ, ਪਰ ਪਾਣੀ ਡੋਬਣ ਦਾ ਯਤਨ ਕਰਦਾ, ਮਨੁੱਖ ਤਰਨ ਦਾ ਯਤਨ ਕਰਦਾ। ਮਨੁੱਖ ਚਾਹੁੰਦਾ ਮੈਂ ਬਚਾਂ, ਪਾਣੀ ਚਾਹੁੰਦਾ ਮੈਂ ਡੁੱਬਾਂ। ਜਦੋਂ ਪਾਣੀ ਦੇ ਵਿੱਚ ਇਨਸਾਨ ਡੁੱਬ ਜਾਂਦਾ ਨਾ, ਜਦੋਂ ਮਨੁੱਖ ਆਪਣਾ ਸੰਘਰਸ਼ ਕਰਨਾ ਛੱਡ ਦਿੰਦਾ, ਜਿੰਨਾ ਚਿਰ ਹੱਥ ਪੱਲਾ ਮਾਰਦਾ ਮਨੁੱਖ, ਪਾਣੀ ਡੋਬੀ ਜਾਂਦਾ ਜੀ ਓਨਾ ਚਿਰ। ਜਿੰਨਾ ਚਿਰ ਇਨਸਾਨ ਵਾਹ ਲਾਉਂਦਾ ਕਿ ਮੈਂ ਪਾਣੀ 'ਚ ਨਾ ਡੁੱਬਾਂ, ਪਾਣੀ ਓਨਾ ਚਿਰ ਡੋਬਣ ਦਾ ਯਤਨ ਕਰਦਾ ਜੇ। ਤੇ ਜਦੋਂ ਇਨਸਾਨ ਸੰਘਰਸ਼ ਕਰਨਾ ਛੱਡ ਦਵੇ, ਹੱਥ ਪੱਲਾ ਮਾਰਨਾ ਛੱਡ ਦਵੇ, ਪਾਣੀ 'ਚ ਡੁੱਬ ਜਾਵੇ, ਤੇ ਕੁਝ ਸਮੇਂ ਬਾਅਦ ਪਾਣੀ ਆਪੇ ਹੀ ਤਾਰ ਦਿੰਦਾ, ਕਹਿੰਦਾ ਤਰਦਾ ਫਿਰ ਹੁਣ। ਜਦੋਂ ਸੰਘਰਸ਼ ਕਰਨਾ ਛੱਡਦਾ, ਪਾਣੀ ਨੇ ਆਪੇ ਤਾਰ ਦਿੱਤਾ। ਜਿੰਨਾ ਚਿਰ ਹੱਥ ਪੱਲਾ ਮਾਰਦਾ ਸੀ, ਪਾਣੀ ਡੁੱਬਦਾ ਗਿਆ ਜੀ। ਮਹਾਰਾਜ ਦੀ ਬਾਣੀ ਦਾ ਇਹੀ ਸਿਧਾਂਤ ਆ ਜੀ। ਜੇ ਤੁਸੀਂ ਮਹਾਰਾਜ ਦੇ ਚਰਨਾਂ 'ਚ ਬਹਿ ਕੇ ਦੁਨਿਆਵੀ ਹੱਥ ਪੱਲੇ ਮਾਰਦੇ ਰਹੋਗੇ, ਤੇ ਸਤਿਗੁਰੂ ਜੀ ਨੇ ਕਦੇ ਵੀ ਸੱਚ ਵਾਲੇ ਪਾਸੇ ਨਹੀਂ ਜੇ ਤਾਰਨਾ, ਕਦੇ ਵੀ ਦੁਨਿਆਵੀ ਇਹਨਾਂ ਝਮੇਲਿਆਂ ਦੇ ਵਿੱਚੋਂ ਗੁਰੂ ਨੇ ਨਹੀਂ ਜੇ ਕੱਢਣਾ। ਆਓ ਆਪਾਂ ਯਤਨ ਕਰੀਏ, ਆਪਾਂ ਗੁਰੂ ਦੇ ਚਰਨਾਂ ਨਾਲ ਜੁੜੀਏ, ਆਪਣੇ ਆਪ ਦੀ ਤਿਆਰੀ ਕਰੀਏ, ਆਪਣੇ ਜੀਵਨ ਨੂੰ ਚੰਗੀ ਸੇਧ ਦਈਏ, ਆਪਣੇ ਜੀਵਨ ਨੂੰ ਵਿਚਾਰਾਂ ਦਈਏ। ਇੱਕ ਬੇਨਤੀ ਮੈਂ ਹੋਰ ਕਰਾਂ, ਗੁਰੂ ਪਿਆਰ ਵਾਲਿਓ, ਸਾਡਾ ਰੂਟੀਨ ਦੇ ਵਿੱਚ ਤੇ ਗੁਰਦੁਆਰਾ ਆਉਣ ਦਾ ਜਿਹੜਾ ਸਬੱਬ ਸੀ, ਉਹ ਤਾਂ ਹੋ ਗਿਆ ਖਤਮ। ਡੇਲੀ ਜਾਣ ਵਾਲਾ ਜਿਹੜਾ, ਉਹ ਤੇ ਬਹੁਤ ਘੱਟ ਪਰਿਵਾਰ ਨੇ ਜਿਹੜੇ ਗੁਰੂ ਘਰ ਰੋਜ਼ਾਨਾ ਨਮਸਕਾਰ ਕਰਨ ਜਾਂਦੇ ਨੇ। ਜਦੋਂ ਕਿਤੇ ਮਹਾਰਾਜ ਨਾ ਕਰੇ ਕੋਈ ਦੁੱਖ ਦੀ ਘੜੀ 'ਚ ਆਉਂਦੇ, ਉਦੋਂ ਤੇ ਚਰਨਾਂ ਨਾਲ ਜੁੜੀਏ ਘੱਟ ਤੋਂ ਘੱਟ। ਕਿਤੇ ਕਿਤੇ ਜਦੋਂ ਕਿਤੇ ਆਉਂਦੇ ਆ ਨਾ, ਫਿਰ ਜੇ ਅਸੀਂ ਗੁਰੂ ਪਾਤਸ਼ਾਹ ਜੀ ਦੀ ਬਾਣੀ ਤੋਂ ਸਿੱਖੀਏ, ਮਹਾਰਾਜ ਤੁਹਾਡਾ ਕਿੱਡਾ ਵੱਡਾ ਇਤਿਹਾਸ ਹੈ, ਤੁਹਾਡੀ ਕਿੱਡੀ ਵੱਡੀ ਵਿਚਾਰ ਹੈ ਗੁਰਬਾਣੀ ਦੀ। ਪਾਤਸ਼ਾਹ ਸਾਡੇ ਜੀਵਨ ਦਾ ਵੀ ਹਿੱਸਾ ਬਣ ਜਾਓ ਤੁਸੀਂ ਕਿਤੇ, ਸਾਡੇ ਵੀ ਅਸੀਂ ਮਾਣ ਨਾਲ ਕਹਿ ਸਕੀਏ। ਜਿਵੇਂ ਕੋਈ ਮੁਸ਼ਕਲ ਆਉਂਦੀ ਹੈ, ਆਪਾਂ ਕਹਿੰਦੇ ਸਾਡਾ ਫਲਾਨਾ ਰਿਸ਼ਤੇਦਾਰ ਹੈ, ਆਪਾਂ ਉਹਨੂੰ ਕਹਿ ਦਿਆਂਗੇ। ਕੋਈ ਕੰਮ ਪੈਂਦਾ, ਆਪਾਂ ਕਹਿੰਦੇ ਸਾਡਾ ਫਲਾਨਾ ਰਿਸ਼ਤੇਦਾਰ ਹੈ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਆਪਣਾ ਰਿਸ਼ਤੇਦਾਰ ਬਣਾ ਲਓ, ਮਿੱਤਰ ਬਣਾ ਲਓ। ਮਹਾਰਾਜ, ਜਦੋਂ ਸਾਡੇ ਜੀਵਨ ਵਿੱਚ ਹਉਮੈ ਹੰਕਾਰ ਆਵੇ ਤੇ ਅਸੀਂ ਕਹੀਏ ਮੇਰਾ ਗੁਰੂ ਮਿੱਤਰ ਹੈ, ਮੈਨੂੰ ਬਚਾਏਗਾ।
ਜਦੋਂ ਸਾਡੇ ਜੀਵਨ ਵਿੱਚ ਕੋਈ ਪਰੇਸ਼ਾਨੀ ਆਵੇ, ਸਾਨੂੰ ਮਾਣ ਹੋਵੇ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਸਾਡੇ ਪਿਤਾ ਨੇ, ਸਾਨੂੰ ਬਚਾਉਣਗੇ। ਸਾਨੂੰ ਮਾਣ ਹੋਣਾ ਚਾਹੀਦਾ। ਜਿਵੇਂ ਦੁਨਿਆਵੀ ਰਿਸ਼ਤੇਦਾਰਾਂ ਤੇ ਮਾਣ ਹੁੰਦਾ ਨਾ ਆਪਾਂ ਨੂੰ, ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ, ਗੁਰਬਾਣੀ ਤੇ, 10 ਗੁਰੂ ਸਾਹਿਬਾਨ ਜੀ ਤੇ ਸਾਨੂੰ ਮਾਣ ਹੋਣਾ ਚਾਹੀਦਾ ਕਿ ਪਾਤਸ਼ਾਹ ਜੀ ਸਾਨੂੰ ਬਚਾਉਣਗੇ। ਪਰ ਇੱਕ ਗੱਲ ਜ਼ਰੂਰ ਸਮਝਿਓ, ਰਿਸ਼ਤੇਦਾਰੀ ਤੇ ਹੋਵੇ ਘੱਟ ਤੋਂ ਘੱਟ ਗੁਰੂ ਦੇ ਨਾਲ, ਥੋੜ੍ਹਾ ਬਾਹਲਾ ਤੇ ਗੁਰੂ ਨਾਲ ਮੋਹ ਪਿਆਰ ਹੋਵੇ, ਥੋੜ੍ਹਾ ਬਾਹਲਾ ਸਾਡਾ ਗੁਰੂ ਦੇ ਨਾਲ ਨਾਤਾ ਹੋਵੇ, ਅਸੀਂ ਕਹਿ ਸਕੀਏ ਭਈ ਮਹਾਰਾਜ ਮੈਂ ਜਾਣਦਾ ਤੁਹਾਨੂੰ। ਤੇ ਜਦੋਂ ਅਸੀਂ ਮਿਲੇ ਹੀ ਕਦੇ ਕਦਾਈ, ਦਰਸ਼ਨ ਦੀਦਾਰੇ ਕਿਤੇ ਸਾਲਾਂ ਸੰਬੰਧੀ ਸਾਡੇ ਗੁਰੂ ਸਾਹਿਬ ਜੀ ਦੇ ਹੋਏ ਨੇ, ਤੇ ਜਿਹੜਾ ਕਦੇ ਕਦਾਈ ਮਿਲੇ ਉਹ ਕਈ ਵਾਰੀ ਪਛਾਣਿਆ ਵੀ ਨਹੀਂ ਜਾਂਦਾ। ਉਹ ਜਿਹੜਾ ਕਦੇ ਕਦਾਈ ਮਿਲੇ ਨਾ, ਅਸੀਂ ਕਹਿੰਦੇ ਅੱਜ ਇਹਨੂੰ ਕੋਈ ਲੋੜ ਹੋਣੀ ਆ, ਜਿਹੜਾ ਆਇਆ ਅੱਜ। ਇੱਦਾਂ ਜੀ ਰਿਸ਼ਤੇਦਾਰੀ 'ਚ ਇੱਦਾਂ ਹੁੰਦਾ ਕਿ ਨਹੀਂ ਹੁੰਦਾ? ਅੱਗੋਂ ਪਿੱਛੋਂ ਕਦੇ ਕੋਈ ਫੋਨ ਨਹੀਂ, ਕੋਈ ਆਉਣਾ ਜਾਣਾ ਨਹੀਂ, ਤੇ ਜਦੋਂ ਕੋਈ ਮੁਸ਼ਕਲ ਬਣ ਜਾਵੇ, ਕੋਈ ਸਾਲ ਬਾਅਦ, 2 ਸਾਲ ਬਾਅਦ ਆਪਣੇ ਘਰੇ ਆ ਜਾਏ ਤੇ ਆਪਾਂ ਕਹਿੰਦੇ ਇਹਨੂੰ ਲੋੜ ਜਾਪਦੀ ਕੋਈ ਅੱਜ, ਨਹੀਂ ਤੇ ਪਹਿਲਾਂ ਤੇ ਕਦੇ ਵੀ ਨਹੀਂ ਆਏ ਆਪਣੇ ਘਰੇ। ਤੇ ਜਿਹੜਾ ਆਉਂਦਾ ਜਾਂਦਾ ਰਵੇ, ਆਪਾਂ ਨੂੰ ਪਤਾ ਰਹਿੰਦਾ ਜੀ ਇਹ ਆਪਣਾ ਹੀ ਹੈ, ਅੱਗੇ ਵੀ ਕਈ ਵਾਰੀ ਆਉਂਦੇ ਜਾਂਦੇ ਰਹਿੰਦੇ ਨੇ। ਤੇ ਕਲਗੀਧਰ ਪਾਤਸ਼ਾਹ ਨਾਲ ਵੀ ਪਿਆਰ ਇਦਾਂ ਦਾ ਹੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਵੀ ਪਿਆਰ ਇਦਾਂ ਦਾ ਚਾਹੀਦਾ। ਮਹਾਰਾਜ ਨੂੰ ਪਤਾ ਹੋਵੇ ਇਹ ਮੇਰਾ ਸਿੱਖ ਹੈ ਤੇ ਰੋਜ਼ ਹੀ ਆਉਂਦਾ, ਅੱਜ ਇਹਦੇ ਤੇ ਮੁਸ਼ਕਲ ਬਣੀ ਆ ਤੇ ਇਹਦੇ ਨਾਲ ਖੜਨਾ ਪੈਣਾ। ਅੱਜ ਇਹਦੇ ਜੀਵਨ ਦੇ ਵਿੱਚ ਹਉਮੈ ਈਰਖਾ ਦੀ ਅੱਗ ਬਲਦੀ ਹੈ, ਅੱਜ ਇਸ ਸਿੱਖ ਦਾ ਜੀਵਨ ਜਿਹੜਾ ਉਹ ਤਪਦਾ ਪਿਆ, ਤੇ ਮਹਾਰਾਜ ਨੇ ਕਹਿਣਾ ਇਹਨੂੰ ਨਾਮ ਦਾ ਅੰਮ੍ਰਿਤ ਜਲ ਦੇ ਕੇ ਇਹਨੂੰ ਬਚਾਈਏ, ਇਹਦੇ ਉੱਤੇ ਕਿਰਪਾ ਕਰੀਏ, ਕਿਉਂਕਿ ਇਹ ਆਪਣਾ, ਇਹ ਆਪਣੇ ਕੋਲ ਰੋਜ਼ ਆਉਂਦਾ ਰਹਿੰਦਾ ਆ। ਇਸ ਚੀਜ਼ ਦਾ ਬੜਾ ਵੱਡਾ ਫਰਕ ਪੈ ਜਾਂਦਾ ਜੇ। ਬਾਬਾ ਜੀ ਆਖਦੇ, ਜਿਨੀ ਕੰਮੀ ਨਾਹਿ ਗੁਣ ਤੇ ਕੰਮੜੇ ਵਿਸਾਰ। ਜਿਨ੍ਹਾਂ ਕੰਮਾਂ ਵਿੱਚ ਗੁਣ ਨਹੀਂ ਹੈਗੇ, ਜਿਹੜੇ ਕੰਮ ਠੀਕ ਨਹੀਂ, ਜਿਹੜੇ ਕੰਮ ਚੰਗੇ ਨਹੀਂ, ਮਹਾਰਾਜ ਜੀ ਕਹਿੰਦੇ ਉਹ ਕੰਮ ਤਿਆਗ ਦਿਓ। ਕੀ ਕਹਿੰਦੇ ਨੇ ਗੁਰੂ ਸਾਹਿਬ ਜੀ ਭਲਾ ਬਾਣੀ 'ਚ ਬਾਬਾ ਫਰੀਦ ਜੀ? ਜਿਹੜਿਆਂ ਕੰਮਾਂ ਵਿੱਚ ਗੁਣ ਨਹੀਂ ਹੈਗੇ, ਉਹ ਕੰਮ ਛੱਡ ਦਿਓ ਜੀ। ਫਰੀਦਾ ਜਿਨਹੀ ਕੰਮੀ ਨਾਹਿ ਗੁਣ, ਤੇ ਕੰਮੜੇ ਵਿਸਾਰ, ਤੇ ਕੰਮੜੇ, ਤੇ ਕੰਮ, ਉਹ ਕੰਮ ਵਿਸਾਰ ਦੇ ਆਪਣੀ ਜ਼ਿੰਦਗੀ ਚੋਂ। ਮੈਨੂੰ ਲੱਗਦਾ ਬਾਬਾ ਫਰੀਦ ਸਾਹਿਬ ਜੀ ਨੇ ਜੋ ਕਿਹਾ, ਸਾਡੇ ਸੁਣਨ ਵਿੱਚ ਫਰਕ ਪੈ ਗਿਆ। ਕਈ ਵਾਰੀ ਆਪਾਂ ਨੂੰ ਗੱਲ ਧਿਆਨ ਦੇ ਨਾਲ ਸੁਣਦੀ ਨਹੀਂ, ਜਦੋਂ ਧਿਆਨ ਨਾ ਹੋਵੇ।
ਫਰੀਦ ਸਾਹਿਬ ਜੀ ਨੇ ਇੱਥੇ ਬਚਨ ਕਹੇ ਨੇ ਕਿ ਜਿਹੜਿਆਂ ਕੰਮਾਂ 'ਚ ਗੁਣ ਨਹੀਂ, ਉਹ ਵਿਸਾਰ ਦਿਓ। ਸਾਡੇ ਸੁਣਨ 'ਚ ਫਰਕ ਪੈ ਗਿਆ। ਅਸੀਂ ਜਿਹੜੇ ਕੰਮ ਵਾਲੇ ਗੁਣ ਸੀ, ਚੰਗੇ ਕੰਮ ਸੀ, ਅਸੀਂ ਉਹ ਵਿਸਾਰ ਦਿੱਤੇ, ਮਾੜੇ ਸਾਰੇ ਰੱਖ ਲਏ। ਜਿਹੜੇ ਜਿਹੜੇ ਰੱਖਣੇ ਸਨ, ਉਹ ਤਿਆਗ ਦਿੱਤੇ, ਜਿਹੜੇ ਤਿਆਗਣੇ ਸਨ, ਅਸੀਂ ਉਹ ਰੱਖ ਲਏ। ਬੁਰਿਆਈ ਹਰੇਕ ਇਨਸਾਨ ਦੇ ਕੋਲ ਹੈਗੀ ਹੈ ਜੀ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇਸ ਬੁਰਿਆਈ ਨੂੰ ਤਿਆਗਣ ਵਾਸਤੇ ਆਖਦੇ ਆ, ਚੰਗਿਆਈ ਨੂੰ ਲੈ ਕੇ ਆਉਣ ਵਾਸਤੇ ਆਖਦੇ ਆ। ਪਰ ਸਮਾਜ ਵਿੱਚ ਚੰਗਿਆਈ ਘਟ ਗਈ, ਬੁਰਿਆਈ ਵੱਧ ਗਈ। ਅਜੇ ਕਿ ਗੁਰੂ ਸਾਹਿਬ ਜੀ ਦੀ ਬਾਣੀ ਨੇ ਚੰਗਿਆਈ ਨੂੰ ਰੱਖਣ ਵਾਸਤੇ ਆਖਿਆ ਤੇ ਬੁਰਿਆਈ ਨੂੰ ਤਿਆਗਣ ਵਾਸਤੇ ਆਖਿਆ, ਪਰ ਅਸੀਂ ਚੰਗਿਆਈ ਤਿਆਗੀ ਜਾ ਰਹੇ ਹਾਂ ਦਿਨੋਂ ਦਿਨ, ਬੁਰਿਆਈ ਆਪਣੇ ਆਪ ਹੀ ਵੱਧਦੀ ਜਾ ਰਹੀ ਹੈ। ਸਮਾਜ ਦੇ ਵਿੱਚ ਕਿੰਨੇ ਧਾਰਮਿਕ ਸਥਾਨ ਬਣੇ ਨੇ ਹਰੇਕ ਧਰਮ ਦੇ, ਮਨੁੱਖ ਨੂੰ ਸਿੱਖਿਆ ਦੇਣ ਵਾਸਤੇ, ਮਨੁੱਖ ਨੂੰ ਸਮਝਾਉਣ ਵਾਸਤੇ। ਇਹ ਧਾਰਮਿਕ ਸਥਾਨਾਂ ਦਾ ਮਤਲਬ ਇਹੀ ਹੈ ਕਿ ਮਨੁੱਖ ਸਿਆਣਾ ਹੋਵੇ। ਸਕੂਲ, ਯੂਨੀਵਰਸਿਟੀਆਂ ਦਾ ਮਤਲਬ ਇਹੀ ਹੈ ਕਿ ਮਨੁੱਖ ਸਿਆਣਾ ਹੋਵੇ। ਇਹਨੂੰ ਸਿਆਣੇ ਕਰਨ ਵਾਸਤੇ ਸਾਰਾ ਕੁਝ ਬਣਿਆ ਜੀ। ਜਿੰਨਾ ਕੁਝ ਤੁਸੀਂ ਦੇਖ ਰਹੇ ਹੋ ਨਾ, ਜਿੰਨੇ ਧਾਰਮਿਕ ਸਥਾਨ ਨੇ, ਇੱਕੋ ਹੀ ਮਕਸਦ ਹੈ ਕਿ ਮਨੁੱਖ ਨੂੰ ਸਿਆਣਾ ਕਿਵੇਂ ਕਰਨਾ ਇੱਥੇ ਬਿਠਾ ਕੇ। ਕੋਈ ਬੁਰਿਆਈ ਸਿਖਾਉਣ ਵਾਲੀ ਜਗ੍ਹਾ ਬਣੀ ਹੈ ਜੀ, ਤੁਹਾਨੂੰ ਪਤਾ ਕਿਸੇ ਨੂੰ ਜੀ? ਕੋਈ ਇਹੋ ਜਿਹੀ ਬਿਲਡਿੰਗ ਬਣੀ ਹੋਵੇ ਜਿੱਥੇ ਬੁਰਿਆਈ ਸਿਖਾਈ ਜਾਂਦੀ ਹੋਵੇ? ਪਰ ਬੁਰਿਆਈ ਕਿੰਨੇ ਵੱਡੇ ਪੱਧਰ ਤੇ ਦੁਨੀਆ ਵਿੱਚ ਵੇਖੋ। ਅਜੇ ਕਿ ਬੁਰਿਆਈ ਸਿਖਾਉਣ ਵਾਸਤੇ ਕੋਈ ਵੀ ਜਗ੍ਹਾ ਨਹੀਂ ਜੇ ਬਣੀ। ਚੰਗਿਆਈ ਸਿਖਾਉਣ ਵਾਸਤੇ ਇੱਕ ਪਿੰਡ 'ਚ ਚਾਰ ਪੰਜ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਤੇ ਦੋ ਤਿੰਨ ਸਕੂਲ ਬਣੇ ਹੋਏ ਨੇ ਚੰਗਿਆਈ ਸਿਖਾਉਣ ਵਾਸਤੇ। ਬੁਰਿਆਈ ਸਿਖਾਉਣ ਵਾਸਤੇ ਕੋਈ ਸਥਾਨ ਨਹੀਂ ਜੀ ਬਣਿਆ, ਪਰ ਬੁਰਿਆਈ ਕਿੱਡੇ ਵੱਡੇ ਪੱਧਰ ਤੇ ਆ ਜੀ। ਈਰਖਾ ਸਿਖਾਉਣ ਵਾਸਤੇ ਕੋਈ ਜਗ੍ਹਾ ਬਣੀ ਹੈ? ਨਹੀਂ, ਪਰ ਈਰਖਾ ਹਰੇਕ ਬੰਦਾ ਚੱਕੀ ਫਿਰਦਾ। ਚੁਗਲੀ ਨਿੰਦਿਆ ਵਾਸਤੇ ਕੋਈ ਜਗ੍ਹਾ ਨਹੀਂ ਜੀ ਬਣੀ, ਪਰ ਹਰੇਕ ਬੰਦਾ ਹੀ ਕੋਈ ਬਚਿਆ ਹੋਏਗਾ ਜਿਹੜਾ ਇਹਨਾਂ ਚੀਜ਼ਾਂ ਦੇ ਤੋਂ ਖਹਿੜਾ ਛੁਡਾ ਕੇ ਬੈਠਾ ਹੋਏਗਾ। ਜੋ ਸਮਾਜ ਵਿੱਚ ਬਣਿਆ ਹੈ, ਉਸ ਤੋਂ ਅਸੀਂ ਲਾਹਾ ਨਹੀਂ ਲੈ ਪਾ ਰਹੇ। ਜੋ ਸਮਾਜ ਵਿੱਚ ਨਹੀਂ ਬਣਿਆ, ਨਹੀਂ ਹੈਗਾ, ਉਹ ਸਾਡੇ ਘਰ ਘਰ ਹੀ ਬੈਠਾ ਹੋਇਆ। ਦੇਖੋ, 1430 ਪੰਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਸੱਚ ਸਿਖਾ ਰਹੇ ਨੇ ਸਾਨੂੰ। ਸਾਡੇ ਗੁਰੂ ਸਾਹਿਬਾਨ ਸਾਨੂੰ ਸੱਚ ਸਿਖਾ ਰਹੇ ਨੇ, ਪਰ ਹਰੇਕ ਘਰ ਵਿੱਚ ਝੂਠ ਬੋਲਿਆ ਜਾ ਰਿਹਾ ਅੱਜ ਕਿ ਨਹੀਂ ਬੋਲਿਆ ਜਾ ਰਿਹਾ? ਸੱਚ ਸਿਖਾਉਣ ਵਾਲੇ ਕਿੰਨੇ ਨੇ, ਪਰ ਝੂਠ ਦਾ ਬੋਲਬਾਲਾ ਕਿੱਡੇ ਵੱਡੇ ਪੱਧਰ ਤੇ ਅੱਜ ਫੈਲਿਆ ਹੋਇਆ ਸੰਸਾਰ ਦੇ ਵਿੱਚ। ਇਸ ਕਰਕੇ ਜਿਹੜੀ ਮੌਤ ਆ ਨਾ, ਜਿਹੜਾ ਪ੍ਰਾਣੀ ਚਲਿਆ ਜਾਂਦਾ, ਉਹਦਾ ਉਸ ਦਿਨ ਤੋਂ ਬਾਅਦ ਦੁਨੀਆਦਾਰੀ 'ਚ ਸਾਰਾ ਕੁਝ ਖਤਮ ਹੋ ਜਾਂਦਾ ਜੀ। ਜਿਹੜੇ ਬਾਕੀ ਪਰਿਵਾਰ ਦੇ ਜੀਅ ਨੇ, ਉਹਨਾਂ ਦੀ ਜ਼ਿੰਦਗੀ ਫਿਰ ਗਾਂਹ ਚੱਲਦੀ ਹੈ। ਤੇ ਕਿਸੇ ਨੂੰ ਖੁਸ਼ੀ ਹੈ, ਕਿਸੇ ਨੂੰ ਗਮੀ ਹੈ। ਇੱਕ ਫਕੀਰ ਸ਼ਮਸ਼ਾਨ ਘਾਟ ਦੇ ਬਾਹਰ ਬੈਠਾ, ਉਹਦਾ ਚਿਹਰਾ ਬੜਾ ਉਦਾਸ ਹੈ। ਉਹਦਾ ਕੰਮ ਕੀ ਹੈ? ਉਹ ਸ਼ਮਸ਼ਾਨ ਘਾਟ ਦੇ ਵਿੱਚ ਰੱਖੇ ਹੁੰਦੇ ਆ ਮੁਰਦੇ ਨੂੰ ਫੂਕਣ ਵਾਸਤੇ, ਅੱਗ ਲਾਉਣ ਵਾਸਤੇ। ਵੱਡਿਆਂ ਸ਼ਹਿਰਾਂ ਦੇ ਵਿੱਚ ਨਾ ਸਪੈਸ਼ਲ ਇੱਕ ਦੋ ਬੰਦੇ ਰੱਖੇ ਹੁੰਦੇ। ਹੁਣ ਜਿਹੜਾ ਸੰਸਕਾਰ ਕਰਦਾ ਸ਼ਮਸ਼ਾਨ ਘਾਟ ਦੇ ਵਿੱਚ ਨਾ, ਉਹ ਬੈਠਾ ਹੋਇਆ ਤੇ ਇੱਕ ਫਕੀਰ ਲੰਘ ਰਿਹਾ। ਸ਼ਮਸ਼ਾਨ ਘਾਟ ਦੇ ਲਾਗੋਂ ਦੀ ਨਾ ਇੱਕ ਸਿਆਣਾ ਸਾਧੂ ਲੰਘ ਰਿਹਾ, ਫਕੀਰ ਲੰਘ ਰਿਹਾ ਜੀ। ਉਹਨੇ ਕੀ ਵੇਖਿਆ? ਕਿਉਂਕਿ ਜਿਹੜਾ ਸਾਡਾ ਚਿਹਰਾ ਨਾ, ਇਹ ਬਿਆਨ ਕਰਦਾ ਅਸੀਂ ਖੁਸ਼ ਹਾਂ ਕਿ ਉਦਾਸ ਹਾਂ। ਕਈ ਵਾਰੀ ਨਹੀਂ ਵੀ ਬੋਲਣ ਦੀ ਲੋੜ ਪੈਂਦੀ, ਚਿਹਰਾ ਦੱਸ ਦਿੰਦਾ ਬੰਦਾ ਉਦਾਸ ਹੈ ਅੱਜ। ਸਾਡੇ ਮਾਹੌਲ ਦੱਸ ਦਿੰਦੇ ਨੇ। ਜਿਹੋ ਜਿਹਾ ਮਾਹੌਲ ਹੋਵੇ, ਉਹੋ ਜਿਹਾ ਚਿਹਰਾ ਆਪਣੇ ਆਪ ਹੀ ਕੁਦਰਤ ਵੱਲੋਂ ਹੀ ਬਣ ਜਾਂਦਾ। ਤੁਸੀਂ ਵਿਆਹ ਸ਼ਾਦੀ 'ਚ ਗਏ ਹੋ, ਚਿਹਰਾ ਉਹੋ ਜਿਹਾ ਹੋ ਜਾਣਾ, ਜਦੋਂ ਮਰਗ ਤੇ ਬੈਠੇ ਹੋ, ਚਿਹਰਾ ਉਹੋ ਜਿਹਾ ਹੋ ਜਾਣਾ, ਵੇਖ ਲਿਓ ਭਾਵੇਂ। ਇਹ ਕੁਦਰਤੀ ਗੁਣ ਆ ਜੀ। ਉਹ ਫਕੀਰ ਜਦੋਂ ਲੰਘ ਰਿਹਾ ਨਾ, ਉਹਨੇ ਵੇਖਿਆ ਕਿ ਜਿਹੜਾ ਇਹ ਬੈਠਾ ਸੰਸਕਾਰ ਕਰਨ ਵਾਲਾ ਬੈਠਾ, ਅੱਜ ਬੜਾ ਉਦਾਸ ਹੈ, ਇਹਦੇ ਚਿਹਰੇ ਤੇ ਬੜੀ ਉਦਾਸੀ ਛਾਈ ਹੋਈ ਹੈ। ਤੇ ਉਹ ਲੰਘ ਗਿਆ ਫਕੀਰ। ਅਗਲੇ ਦਿਨ ਫਿਰ ਸੈਰ ਕਰਦਿਆਂ ਕਰਦਿਆਂ ਫਕੀਰ ਫਿਰ ਲੰਘਿਆ ਸਿਵਿਆਂ ਦੇ ਲਾਗੋਂ ਦੀ, ਸ਼ਮਸ਼ਾਨ ਘਾਟ ਦੇ ਲਾਗੋਂ ਦੀ। ਉਹਨੇ ਵੇਖਿਆ ਕਿ ਅੱਜ ਵੀ ਬੜਾ ਉਦਾਸ ਹੈ। ਇਹਨੇ ਰੋਜ਼ ਸੰਸਕਾਰ ਕਰਦਾ, ਹੋ ਸਕਦਾ ਕਿਸੇ ਦਾ ਸੰਸਕਾਰ ਕੀਤਾ ਹੋਵੇ ਤਾਂ ਉਦਾਸ ਹੋਵੇ, ਇਹਦੇ ਚਿਹਰੇ ਤੇ ਤਾਂ ਉਦਾਸੀ ਹੋਵੇ, ਕਿਸੇ ਨੌਜਵਾਨ ਦਾ ਸੰਸਕਾਰ ਕੀਤਾ ਹੋਵੇ ਇਹਨੇ, ਤਾਂ ਕਰਕੇ ਉਦਾਸ ਹੈ। ਫਕੀਰ ਉਹਦੇ ਲਾਗੇ ਜਾ ਕੇ ਖਲੋ ਗਿਆ। ਜਦੋਂ ਫਕੀਰ ਲਾਗੇ ਜਾ ਕੇ ਖਲੋਤਾ ਨਾ, ਫਕੀਰ ਨੇ ਪੁੱਛਿਆ, "ਭਾਈ, ਉਦਾਸ ਕਿਉਂ ਏਂ ਅੱਜ?" ਉਹਨੇ ਗਾੜੀਓਂ ਜਵਾਬ ਦਿੱਤਾ। ਫਕੀਰ ਕਹਿੰਦਾ, "ਕੋਈ ਮਰਗ ਹੋ ਗਈ, ਕੋਈ ਨੌਜਵਾਨ ਦੀ ਡੈਥ ਹੋ ਗਈ, ਜਿਹੜਾ ਤੂੰ ਇੰਨਾ ਉਦਾਸ ਹੈ ਕਿ ਤੂੰ ਅੱਖੀਂ ਵੇਖਿਆ ਹੋਵੇਗਾ, ਉਹਦਾ ਸੰਸਕਾਰ ਕੀਤਾ ਹੋਵੇਗਾ, ਲੱਕੜਾਂ ਚਿਣੀਆਂ ਹੋਣਗੀਆਂ, ਸਾਰਾ ਕੁਝ ਹੱਥੀਂ ਕੀਤਾ ਹੋਵੇਗਾ, ਉਦਾਸੀ ਆ ਜਾਂਦੀ ਕਈ ਵਾਰੀ, ਤੂੰ ਤਾਂ ਉਦਾਸ ਆ?" ਉਹਨੇ ਜਵਾਬ ਦਿੱਤਾ, ਕਹਿੰਦਾ, "ਨਹੀਂ, ਅੱਜ 5 ਦਿਨ ਹੋ ਗਏ ਆ, ਅੱਜ 5 ਦਿਨ ਹੋ ਗਏ, ਇਸ ਸ਼ਮਸ਼ਾਨ ਘਾਟ ਦੇ ਵਿੱਚ ਕੋਈ ਅਰਥੀ ਨਹੀਂ ਆਈ, ਤੇ ਮੇਰੇ ਘਰ ਦੇ ਵਿੱਚ ਤੇ ਆਟਾ ਮੁੱਕਿਆ ਹੋਇਆ। ਜਿੰਨੇ ਸੰਸਕਾਰ ਮੈਂ ਕਰਾਂਗਾ, ਉਹ ਸੰਸਕਾਰ ਦੇ ਹਿਸਾਬ ਨਾਲ ਮੈਨੂੰ ਪੈਸੇ ਮਿਲਦੇ ਆ। ਉਹਨਾਂ ਪੈਸਿਆਂ ਦੀ ਮੈਂ ਘਰੇ ਰੋਟੀ ਪੱਕਦੀ ਹੈ, ਮੈਂ ਪ੍ਰਸ਼ਾਦਾ ਪੱਕਦਾ ਮੇਰੇ ਘਰੇ ਉਹਨਾਂ ਪੈਸਿਆਂ ਦਾ, ਜਿੰਨੇ ਮੈਂ ਸੰਸਕਾਰ ਕਰਦਾ। ਸਮਝੋ ਗੱਲ ਨੂੰ ਧਿਆਨ ਨਾਲ ਕਿ 5-7 ਦਿਨ ਹੋ ਗਏ ਆ, ਕੋਈ ਇੱਥੇ ਡੈੱਡ ਬੋਡੀ ਆਈ ਨਹੀਂ, ਕੋਈ ਸੰਸਕਾਰ ਕਰਾਉਣ ਆਇਆ ਹੀ ਨਹੀਂ, ਇੱਥੇ ਕੋਈ ਮਰਗ ਨਹੀਂ ਹੋਈ। ਮੈਂ ਤੇ ਤਾਂ ਉਦਾਸ ਹਾਂ ਕਿ ਮੇਰੇ ਘਰ ਵਿੱਚ ਪ੍ਰਸ਼ਾਦਾ ਕਿਵੇਂ ਪੱਕੇਗਾ। ਫਕੀਰ ਬੜਾ ਹੈਰਾਨ ਹੋਇਆ, ਫਕੀਰ ਬੜਾ ਹੈਰਾਨ ਹੋਇਆ ਨੇ ਰੱਬ ਵੱਲ ਵੇਖਿਆ ਕਿ ਆਂਦਾ, ਏ ਅੱਲਾ, ਕਿਸੇ ਦੇ ਘਰ ਵਿੱਚ ਤੇ ਵੈਣ ਪੈ ਰਹੇ ਨੇ, ਕੋਈ ਕਹਿੰਦਾ ਸਾਡਾ ਜੀ ਬਚ ਜਾਵੇ, ਤੇ ਕਿਸੇ ਦੇ ਘਰੇ ਕਿਸੇ ਦੇ ਸੰਸਕਾਰ ਤੋਂ, ਕਿਸੇ ਦੇ ਮਰਨ ਤੋਂ ਰੋਟੀ ਪੱਕ ਰਹੀ ਹੈ। ਬੜਾ ਹੈਰਾਨ ਹੋਇਆ ਫਕੀਰ, ਆਪਣੀ ਮਰਜ਼ੀ ਦੇ ਨਾਲ ਆਪਣੀ ਮੌਜ ਵਿੱਚ ਅਗਾਂਹ ਚਲਾ ਗਿਆ ਜੀ। ਦੂਜੇ ਤੀਜੇ ਦਿਨ ਫਕੀਰ ਫਿਰ ਲੰਘਿਆ ਜੀ, ਸੈਰ ਕਰਦਾ ਹੋਇਆ। ਉਹਨੇ ਵੇਖਿਆ ਜਿਹੜਾ ਸੰਸਕਾਰ ਕਰਦਾ ਸੀ ਸ਼ਮਸ਼ਾਨ ਘਾਟ ਵਿੱਚ, ਅੱਜ ਫਿਰ ਬੈਠਾ ਤੇ ਬੜਾ ਖੁਸ਼ ਹੈ, ਬੜਾ ਖੁਸ਼ ਹੈ ਜੀ, ਐਂ ਖਿੜ ਖਿੜ ਕੇ ਹੱਸ ਰਿਹਾ। ਫਕੀਰ ਨੇ ਸੋਚਿਆ, ਅੱਜ ਬੜਾ ਖੁਸ਼ ਹੈ, ਕੀ ਗੱਲ ਹੋਏਗੀ? ਉਹਨੇ ਫਿਰ ਪੁੱਛਿਆ ਜਾ ਕੇ। ਫਕੀਰ ਕਹਿੰਦਾ, ਅੱਜ ਬੜਾ ਖੁਸ਼ ਹੈ, ਕੀ ਗੱਲ ਹੈ? ਕਹਿੰਦਾ, ਅੱਜ ਤੇ ਬੜੀ ਖੁਸ਼ੀ ਹੈ। ਉਸ ਫਕੀਰ ਨੇ ਆਖਿਆ, ਕਿਹੜੀ ਗੱਲ ਦੀ ਖੁਸ਼ੀ ਅੱਜ ਤੈਨੂੰ? ਕਹਿੰਦਾ, ਅੱਜ ਮੈਂ ਤਿੰਨ ਸੰਸਕਾਰ ਕੀਤੇ, ਅੱਜ ਪੈਸੇ ਬਹੁਤ ਇਕੱਠੇ ਹੋ ਗਏ। ਫਕੀਰ ਨੇ ਫਿਰ ਆਖਿਆ, ਵੇਖੋ, ਕੋਈ ਕਿਸੇ ਦੀ ਮਰਗ ਚੋਂ ਖੁਸ਼ੀ ਲੱਭੀ ਜਾਂਦਾ, ਕੋਈ ਕਿਸੇ ਦੀ ਉਦਾਸੀ ਚੋਂ ਖੁਸ਼ੀ ਲੱਭੀ ਜਾਂਦਾ। ਯਾ ਅੱਲਾ, ਇਹ ਦੁਨੀਆ ਕੈਸੀ ਹੈ? ਇੱਥੇ ਹਰੇਕ ਬੰਦਾ ਕਿਸੇ ਨਾ ਕਿਸੇ ਚੀਜ਼ ਤੋਂ ਖੁਸ਼ੀ ਲੱਭ ਰਿਹਾ ਜੇ, ਕਿਸੇ ਦੀ ਮਰਗ ਤੇ ਰੋਟੀ ਪਾਣੀ ਪੱਕ ਰਿਹਾ ਕਿਸੇ ਦੇ ਘਰੇ। ਇਹ ਦੁਨੀਆ ਇਹੋ ਜਿਹੀ ਆ ਗੁਰੂ ਪਿਆਰ ਵਾਲਿਓ, ਇੱਥੇ ਕਿਸੇ ਦਾ ਕਾਰੋਬਾਰ ਚੱਲ ਰਿਹਾ, ਕਿਸੇ ਦਾ ਬਿਜ਼ਨਸ ਚੱਲ ਰਿਹਾ ਤੇ ਕਿਸੇ ਨੂੰ ਦੁੱਖ ਲੱਗ ਰਿਹਾ ਕਿ ਸਾਡਾ ਬਜ਼ੁਰਗ ਚਲਾ ਗਿਆ ਜੀ। ਇਹ ਦੁਨੀਆ ਇਦਾਂ ਹੀ ਹੈ ਜੀ, ਆਵਣ ਜਾਵਣ ਹੈ ਜੀ ਇਹ। ਇੱਥੇ ਬਹੁਤਾ ਇਸ ਸਰੀਰ ਦਾ, ਇਸ ਸਮਾਜ ਦੇ ਬਹੁਤੇ ਮਾਣ ਦੀ ਲੋੜ ਨਹੀਂ। ਇਹਨਾਂ ਸਰੀਰਾਂ ਤੋਂ ਪਤਾ ਨਹੀਂ ਕਿੰਨੇ ਕੁ ਲੋਕ ਕੀ ਕੁਝ ਕਮਾ ਰਹੇ ਨੇ, ਖੱਟ ਰਹੇ ਨੇ, ਘਾਲ ਰਹੇ ਨੇ। ਫਕੀਰ ਨੇ ਹੈਰਾਨ ਹੋ ਕੇ ਇੱਕ ਗੱਲ ਕਹੀ। ਫਕੀਰ ਕਹਿੰਦਾ, ਇਸ ਦੁਨੀਆ 'ਚ ਕਿਹੋ ਜਿਹੇ ਲੋਕ ਨੇ, ਕੋਈ ਰੋਂਦਾ ਆ ਰਿਹਾ ਤੇ ਕੋਈ ਖੁਸ਼ ਹੋ ਰਿਹਾ ਕਿ ਅੱਜ ਮੇਰਾ ਪ੍ਰਸ਼ਾਦਾ ਪੱਕੇਗਾ ਮੇਰੇ ਘਰ ਵਿੱਚ। ਕਿਸੇ ਨੂੰ ਕੁਝ ਖੁਸ਼ੀ ਹੈ, ਕਿਸੇ ਨੂੰ ਕਿਸੇ ਗੱਲ ਦੀ ਖੁਸ਼ੀ ਹੈ। ਪਰ ਬਾਬਾ ਫਰੀਦ ਜੀ ਆਖਦੇ ਨੇ, ਫਰੀਦਾ ਜਿਨੀ ਕੰਮੀ ਨਾਹਿ ਗੁਣ, ਤੇ ਕੰਮੜੇ ਵਿਸਾਰ, ਉਹ ਕੰਮ ਜਿਹੜੇ ਆ ਨਾ ਉਹ ਛੱਡ ਦੇ। ਮਤ ਸ਼ਰਮਿੰਦਾ ਥੀਵਈ ਮਤ, ਫਿਰ ਕਿਤੇ ਸ਼ਰਮਿੰਦਾ ਨਾ ਹੋਣਾ ਪਵੇ। ਸਾਈਂ ਦੇ ਦਰਬਾਰ ਆਪਣੇ ਗੁਰੂ ਦੇ ਸਨਮੁਖ ਬੈਠ ਕੇ ਤੈਨੂੰ ਸ਼ਰਮਿੰਦਾ ਨਾ ਹੋਣਾ ਪਵੇ। ਇਹੋ ਜਿਹੇ ਗੁਣ ਛੱਡ ਦੇ ਜਿਹੜੇ ਗੁਣ ਤੇਰੇ ਕਿਸੇ ਕੰਮ ਨਹੀਂ। ਮਹਾਰਾਜ ਨੇ ਸਾਨੂੰ ਚੰਗਾ ਦਿੱਤਾ ਸਾਰਾ ਕੁਝ, ਗੁਰਬਾਣੀ ਦਿੱਤੀ ਏ, ਪਾਵਨ ਗੁਰਬਾਣੀ ਦਿੱਤੀ ਏ, ਪਰ ਅਸੀਂ ਚੰਗੇ ਵਿਚਾਰ ਛੱਡਦੇ ਜਾ ਰਹੇ ਹਾਂ, ਮਾੜੇ ਵਿਚਾਰਾਂ ਦੇ ਧਾਰਨੀ ਹੁੰਦੇ ਜਾ ਰਹੇ ਹਾਂ ਦਿਨੋਂ ਦਿਨ। ਚੰਗੇ ਵਿਚਾਰ ਸਾਨੂੰ ਬੁਰੇ ਲੱਗਦੇ ਨੇ, ਮਾੜੇ ਵਿਚਾਰ ਸਾਨੂੰ ਚੰਗੇ ਲੱਗਦੇ ਨੇ। ਦੇਖਿਓ ਕਿਤੇ ਸਾਡੀ ਕੋਈ ਆਪਣੀ ਨਿੰਦਿਆ ਕਰੇ, ਅਸੀਂ ਸੁਣ ਨਹੀਂ ਸਕਦੇ, ਤੇ ਸਾਡੇ ਕੋਲ ਕੋਈ ਕਿਸੇ ਦੀ ਕਰੀ ਜਾਵੇ, ਫਿਰ ਭਾਵੇਂ ਸਾਡੇ ਕੋਲ ਕੋਈ ਅੱਧਾ ਘੰਟਾ ਕਰ ਲੇ, 1 ਘੰਟਾ ਕਰ ਲੇ, ਅਸੀਂ ਸੁਣ ਲਾਂਗੇ, ਕਿਸੇ ਦੀ ਸੁਣ ਲਾਂਗੇ। ਆਪਣੀ ਸੁਣਨੀ ਬੜੀ ਔਖੀ ਹੈ ਜੀ। ਆਪਣੇ ਬਾਰੇ ਮਾੜਾ ਸੁਣਨਾ ਬਹੁਤ ਔਖਾ ਜੇ, ਕਿਸੇ ਬਾਰੇ ਸੁਣਨਾ ਬੜਾ ਸੌਖਾ ਜੇ, ਉਦੋਂ ਮਨ ਬੜਾ ਲੱਗਦਾ ਜੇ। ਆਪਣੇ ਬਾਰੇ ਸੁਣਨ ਵਿੱਚ ਮਨ ਓਨਾ ਨਹੀਂ ਲੱਗਦਾ ਜਿੰਨਾ ਕਿਸੇ ਬਾਰੇ ਬੁਰਿਆਈ ਕਿਸੇ ਦੀ ਸੁਣਨ ਵਿੱਚ ਮਨ ਲੱਗਦਾ। ਬਾਬਾ ਜੀ ਕਹਿੰਦੇ, ਇਹ ਕੰਮ ਛੱਡ ਦੇ, ਬਾਬਾ ਫਰੀਦ ਜੀ, ਕਿ ਜਿਹੜਿਆਂ ਕੰਮਾਂ 'ਚ ਗੁਣ ਨਹੀਂ ਹੈਗੇ, ਉਹ ਕੰਮ ਤਿਆਗ ਦੇ, ਉਹ ਕੰਮ ਛੱਡ ਦੇ, ਕੰਮ ਚੰਗੇ ਨਹੀਂ।